ਜਦੋਂ ਵੀ ਕਿਸੇ ਨੂੰ ਮਾਫ ਕਰਨ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਇਹ ਸਵਾਲ ਹੁੰਦਾ ਆ ਕਿ ਅਗਰ ਅਸੀਂ ਉਹਨੂੰ ਮਾਫ ਕਰ ਦਿੱਤਾ ਤਾਂ ਉਹਨੂੰ ਰਿਅਲਾਈਜ਼ ਕਿੱਦਾਂ ਹੋਊਗਾ, ਅਗਰ ਅਸੀਂ ਉਹਨੂੰ ਮਾਫ ਕਰ ਦਿੱਤਾ ਤਾਂ ਉਹਨੂੰ ਸਜ਼ਾ ਕਿੱਦਾਂ ਮਿਲੂਗੀ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਅਸੀਂ ਕੋਈ ਵੀ ਨਹੀਂ ਹੁੰਦੇ ਕਿਸੇ ਨੂੰ ਵੀ ਸਜ਼ਾ ਦੇਣ ਵਾਲੇ। ਅਸੀਂ ਅਗਰ ਸਜ਼ਾ ਦੇ ਸਕਦੇ ਹਾਂ ਤਾਂ ਸਿਰਫ ਤੇ ਸਿਰਫ ਆਪਣੇ ਆਪ ਨੂੰ ਦੇ ਸਕਦੇ ਹਾਂ। ਇਸ ਕਾਇਨਾਤ ਦੇ ਵਿੱਚ ਅਸੀਂ ਕਿਸੇ ਨੂੰ ਵੀ ਸਜ਼ਾ ਨਹੀਂ ਦੇ ਸਕਦੇ। ਅਗਰ ਅਸੀਂ ਕਿਸੇ ਨੂੰ ਸਜ਼ਾ ਦਿੰਦੇ ਹਾਂ ਨਾ, ਤਾਂ ਸਭ ਤੋਂ ਪਹਿਲਾਂ ਅਸੀਂ ਖੁਦ ਨੂੰ ਟੌਰਚਰ ਕਰਦੇ ਹਾਂ। ਤਾਂ ਇਸ ਕਰਕੇ ਮਾਫ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕਿਸੇ ਨੂੰ ਮਾਫ ਕਰ ਰਹੇ ਹਾਂ। ਅਸੀਂ ਕਿਸੇ ਨੂੰ ਮਾਫ ਵੀ ਨਹੀਂ ਕਰ ਸਕਦੇ। ਜਿੱਦਾਂ ਅਸੀਂ ਕਿਸੇ ਨੂੰ ਸਜ਼ਾ ਨਹੀਂ ਦੇ ਸਕਦੇ, ਉੱਦਾਂ ਅਸੀਂ ਕਿਸੇ ਨੂੰ ਮਾਫ ਵੀ ਨਹੀਂ ਕਰ ਸਕਦੇ। ਜਦੋਂ ਗੱਲ ਮਾਫੀ ਦੀ ਆਉਂਦੀ ਹੈ ਨਾ, ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਮਾਫ ਕਰਨਾ ਹੁੰਦਾ ਹੈ। ਕਿਸ ਵਾਸਤੇ? ਕਿ ਜੋ ਜੋ ਇਮੋਸ਼ਨਸ ਅਸੀਂ ਆਪਣੇ ਆਪ ਅੰਦਰ ਕ੍ਰੀਏਟ ਕੀਤੇ ਕਿਸੇ ਵੀ ਸਿਚੁਏਸ਼ਨ ਨੂੰ ਲੈ ਕੇ, ਕਿਸੇ ਵੀ ਇਨਸਾਨ ਕਰਕੇ, ਅਸੀਂ ਉਹਨਾਂ ਨੂੰ ਰਿਲੀਜ਼ ਕਰਨਾ ਹੁੰਦਾ ਹੈ। ਜੋ ਦੁਖੀ ਮੈਂ ਆਪਣੇ ਆਪ ਨੂੰ ਕੀਤਾ ਕਿਸੇ ਵੀ ਸਿਚੁਏਸ਼ਨ ਜਾਂ ਕਿਸੇ ਵੀ ਇਨਸਾਨ ਨੂੰ ਲੈ ਕੇ, ਉਹਦੇ ਲਈ ਆਪਣੇ ਆਪ ਨੂੰ ਮਾਫ ਕਰਨਾ ਹੁੰਦਾ ਹੈ। ਉਹ ਭਾਰ ਆਪਣੇ ਅੰਦਰੋਂ ਕੱਢ ਕੇ ਬਾਹਰ ਸੁੱਟਣਾ ਹੁੰਦਾ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਮਾਫ ਕਰ ਦੋਗੇ ਨਾ, ਤਾਂ ਤੁਸੀਂ ਆਟੋਮੈਟਿਕਲੀ ਦੂਸਰੇ ਇਨਸਾਨਾਂ ਨੂੰ ਵੀ ਮਾਫ ਕਰ ਦੋਗੇ। ਜਿਹੜੇ ਸੰਤ ਫਕੀਰ ਹੁੰਦੇ ਸੀ ਨਾ, ਉਹ ਕੀ ਕਰਦੇ ਸੀ, ਜਦੋਂ ਮੰਨ ਲਓ ਉਹਨਾਂ ਨੂੰ ਕੋਈ ਮਾੜਾ ਚੰਗਾ ਕਹਿ ਦਿੰਦਾ ਹੁੰਦਾ ਸੀ ਨਾ, ਤਾਂ ਉਹ ਉਸ ਸਿਚੁਏਸ਼ਨ ਦੇ ਵਿੱਚੋਂ ਬਾਹਰ ਨਿਕਲ ਕੇ ਨਾ ਥੋੜ੍ਹੀ ਦੇਰ ਉਸ ਉਸ ਇਨਸਾਨ ਵਾਸਤੇ ਨਾ ਬਲੈਸਿੰਗਸ ਕ੍ਰੀਏਟ ਕਰਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਅਸੀਂ ਤਾਂ ਉਹਨਾਂ ਨੂੰ ਮਾਫ ਕਰ ਦਿੱਤਾ ਹੋਇਆ ਆ, ਅਸੀਂ ਤਾਂ ਆਪਣੇ ਅੰਦਰ ਜੋ ਸੀਗਾ ਉਹ ਕੱਢ ਦਿੱਤਾ ਹੋਇਆ ਆ, ਬਟ ਇਹ ਕੁਦਰਤ ਗਵਾਹ ਆ ਉਹਨੇ ਜੋ ਕੀਤਾ ਆ। ਜਦੋਂ ਵੀ ਇਹ ਕੁਦਰਤ, ਜਦੋਂ ਵੀ ਤੁਹਾਡੇ ਸਾਡੇ ਨਾਲ ਕੋਈ ਵੀ ਮਾੜਾ ਕੁਝ ਕਰਦਾ ਹੈ ਨਾ, ਤਾਂ ਇਹ ਕੁਦਰਤ ਗਵਾਹ ਹੁੰਦੀ ਹੈ। ਸਾਨੂੰ ਲੱਗਦਾ ਹੈ ਕਿ ਅਗਰ ਅਸੀਂ ਮਾਫ ਕਰਤਾ ਤਾਂ ਸਭ ਕੁਝ ਸੌਰਟ ਹੋ ਜਾਊਗਾ। ਕਰਮ, ਕੁਦਰਤ ਹਰ ਇੱਕ ਚੀਜ਼ ਦੇ ਗਵਾਹ ਹੁੰਦੇ ਨੇ। ਜਦੋਂ ਤੁਸੀਂ ਕਿਸੇ ਨੂੰ ਮਾਫ ਕਰਕੇ ਅੱਗੇ ਨਿਕਲ ਜਾਂਦੇ ਹੋ ਨਾ, ਪਿੱਛੇ ਰਹਿ ਜਾਂਦਾ ਉਹ ਇਨਸਾਨ, ਉਹਦੇ ਕਰਮ ਤੇ ਕੁਦਰਤ। ਕੁਦਰਤ ਦੀਆਂ ਜੋ ਹਵਾਵਾਂ ਨੇ ਨਾ, ਉਹ ਘੁੰਮ ਫਿਰ ਕੇ ਉਹਦੀ ਹੀ ਕੀਤੀ ਹੋਈ ਚੀਜ਼ ਨੂੰ ਉਹਦੇ ਤੱਕ ਵਾਪਸ ਲੈ ਕੇ ਆਉਂਦੀਆਂ ਹੀ ਆਉਂਦੀਆਂ ਨੇ। ਚੀਜ਼ ਨੂੰ ਸਮਝਣ ਵਾਸਤੇ ਨਾ ਤੁਹਾਨੂੰ ਸਾਨੂੰ ਥੋੜ੍ਹਾ ਜਿਹਾ ਯਕੀਨ ਤੇ ਥੋੜ੍ਹੀ ਜਿਹੀ ਸਮਝ ਦਾ ਹੋਣਾ ਜ਼ਰੂਰੀ ਹੈ। ਅਸੀਂ ਤਾਂ ਅਗਰ ਉਹ ਸਾਡਾ ਕੋਈ ਅਜ਼ੀਜ਼ ਹੈ ਨਾ, ਤਾਂ ਅਸੀਂ ਉਹਦੇ ਲਈ ਸਗੋਂ ਦੁਆਵਾਂ ਕਰ ਸਕਦੇ ਹਾਂ ਕਿ ਉਸ ਇਨਸਾਨ ਨੂੰ ਇਸ ਕੁਦਰਤ ਦੀਆਂ ਹਵਾਵਾਂ ਤੋਂ ਬਚਾਇਆ ਜਾ ਸਕੇ। ਬਚਾਇਆ ਵੀ ਨਹੀਂ ਜਾ ਸਕਦਾ, ਬਟ ਇੰਨਾ ਹੈ ਕਿ ਉਹ ਉਸ ਹਵਾਵਾਂ ਨੂੰ ਸਹਿਣ ਕਰਨ ਦੀ ਸ਼ਕਤੀ ਰੱਖ ਸਕੇ। ਇਸ ਹੱਦ ਤੱਕ ਇਹ ਕੁਦਰਤ ਪਾਵਰਫੁਲ ਹੈਗੀ ਹੈ। ਤਾਂ ਇਸ ਕਰਕੇ ਮਾਫ ਮੈਂ ਤਾਂ ਇਹੀ ਕਹੂੰਗੀ ਕਿ ਜਦੋਂ ਕਿਸੇ ਨੂੰ ਮਾਫ ਕਰਨਾ ਹੈ ਨਾ, ਮਤਲਬ ਖੁਦ ਨੂੰ ਮਾਫ ਕਰਨਾ ਹੈ ਨਾ, ਤੇ ਨਾਲ ਇੱਕ ਛੋਟੀ ਜਿਹੀ ਦੁਆ ਵੀ ਕਰਨੀ ਹੈ ਕਿ ਜਿਹਨੇ ਜੋ ਕੀਤਾ ਹੈ ਨਾ, ਪਰਮਾਤਮਾ ਉਹਨੂੰ ਹਿੰਮਤ ਬਖਸ਼ੇ, ਕੁਦਰਤ ਉਹਨੂੰ ਹਿੰਮਤ ਬਖਸ਼ੇ ਕਿ ਉਹ ਉਸ ਚੀਜ਼ ਨੂੰ ਕੱਲ੍ਹ ਨੂੰ ਜਦੋਂ ਉਹਦੇ ਸਾਹਮਣੇ ਆਊਗੀ ਨਾ ਤਾਂ ਬਰਦਾਸ਼ਤ ਕਰ ਸਕੇ, ਇੰਨੀ ਕੁ ਪਾਵਰ ਉਹਨੂੰ ਬਖਸ਼ੇ। ਅਸੀਂ ਗਲਤ ਸਮਝ ਲੈਂਦੇ ਹਾਂ ਹਮੇਸ਼ਾ ਕਿ ਮਾਫ ਕਰ ਦੇਣ ਦਾ ਮਤਲਬ ਹੁੰਦਾ ਹੈ ਕਿ ਅਸੀਂ ਉਹਨਾਂ ਨੂੰ ਪਾਵਰ ਦੇ ਦਿੱਤੀ। ਮਾਫ ਕਰ ਦੇਣ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਉਹਨਾਂ ਤੋਂ ਪਾਵਰ ਵਾਪਸ ਲੈ ਲਈ ਹੈ, ਆਪਣੀ ਪਾਵਰ ਵਾਪਸ ਲੈ ਲਈ ਹੈ, ਕਿ ਹੁਣ ਉਹਨਾਂ ਦਾ ਤੁਹਾਡੇ ਉੱਤੇ ਕੋਈ ਇਫੈਕਟ ਨਹੀਂ ਹੈਗਾ।